ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਵਿੱਚ ਇੱਕ ਕਹਾਵਤ ਹੈ, ਸਿਰ ਸੁਆਹ ਪਾਉਣੀ, ਭਾਵ ਲਾਹਨਤਾਂ ਪਾਉਣੀਆਂ। ਜ਼ਿਆਦਾ ਡਿਟੇਲ 'ਚ ਨਾ ਜਾਈਏ, ਲੇਕਿਨ ਸਿਰਫ ਸਿੱਖ ਡੀਲਰਾਂ ਦੀ, ਯਾਨੀ ਕਿ ਲੀਡਰਾਂ ਦੀ ਗੱਲ ਕਰੀਏ, ਕਿਉਂਕਿ ਜੋ ਸਿੱਖਾਂ ਦੇ ਸੋ ਕਾਲਡ ਲੀਡਰ ਨੇ, ਹੈ ਤੇ ਉਹ ਡੀਲਰ ਹੀ ਨੇ, ਲੇਕਿਨ ਕਹੇ ਜਾਂਦੇ ਲੀਡਰ ਨੇ। ਅਸੀਂ ਸਿੱਖ ਡੀਲਰਾਂ ਦੀ ਜਾਂ ਲੀਡਰਾਂ ਦੀ ਗੱਲ ਕਰੀਏ, ਇਹਨਾਂ ਨੇ ਅੱਜ ਤੱਕ ਆਪਣੇ ਸਿਰ 'ਚ ਸੁਆਹ ਹੀ ਪਵਾਈ ਹੈ, ਕਿਉਂਕਿ ਇਹਨਾਂ ਨੇ ਸਿੱਖਾਂ ਦੇ ਮਸਲਿਆਂ ਤੇ ਅਤੇ ਪੰਜਾਬੀਆਂ ਦੇ ਮਸਲਿਆਂ ਤੇ ਹਮੇਸ਼ਾ ਸਿੱਖਾਂ ਨੂੰ ਨਿਰਾਸ਼ ਕੀਤਾ, ਹਮੇਸ਼ਾ ਪੰਜਾਬੀਆਂ ਨੂੰ ਨਿਰਾਸ਼ ਕੀਤਾ ਹੈ। ਭਾਵੇਂ ਉੱਨੀ ਸੌ ਸੰਤਾਲੀ ਵੇਲੇ ਦੀ ਗੱਲ ਹੋਵੇ, ਜਦੋਂ ਭਾਰਤ ਦੀ ਵੰਡ ਹੋ ਰਹੀ ਸੀ ਅਤੇ ਪੰਜਾਬ ਨੂੰ ਵਿਸ਼ੇਸ਼ ਅਧਿਕਾਰ ਮਿਲ ਸਕਦੇ ਸਨ, ਲੇਕਿਨ ਇਹਨਾਂ ਨੇ ਆਪਣੇ ਪਰਸਨਲ ਬੈਨੀਫਿਟਸ ਲੈਣ ਦੇ ਲਈ ਐਸਾ ਕੁਝ ਨਹੀਂ ਕੀਤਾ। ਫਿਰ ਇਸੇ ਤਰੀਕੇ ਆਪਰੇਸ਼ਨ ਬਲੂ ਸਟਾਰ ਅਤੇ ਉਸ ਤੋਂ ਬਾਅਦ ਦਿੱਲੀ ਵਿੱਚ ਹੋਏ ਜੋ ਕਤਲੇਆਮ ਸੀ, ਉਹਨਾਂ ਦੀ ਗੱਲ ਕਰੀਏ, ਆਪਰੇਸ਼ਨ ਬਲੂ ਸਟਾਰ ਦੌਰਾਨ ਵੀ ਇਹਨਾਂ ਨੇ ਬੜੀ ਗਲਤ ਭੂਮਿਕਾ ਨਿਭਾਈ ਅਤੇ ਸਿੱਖਾਂ ਦਾ ਜਾਨ ਮਾਲ ਦਾ ਨੁਕਸਾਨ ਕਰਨ ਦਾ, ਜੋ ਗੁਰਧਾਮਾਂ ਦੀ ਬੇਪਤੀ ਹੋਈ, ਉਸ ਨੂੰ ਰੋਕਣ ਦਾ ਕੋਈ ਯਤਨ ਨਹੀਂ ਕੀਤਾ, ਬਲਕਿ ਅੰਦਰ ਖਾਤੇ ਸਾਰੇ ਲੋਕ ਹਮਲਾਵਰਾਂ ਨਾਲ ਹੀ ਮਿਲੇ ਹੋਏ ਸਨ। ਤੇ ਜਦੋਂ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਦੇ ਕਤਲ ਉਪਰੰਤ ਦਿੱਲੀ, ਕਾਨਪੁਰ, ਬੋਕਾਰੋ ਤੇ ਸਮੁੱਚੇ ਭਾਰਤ ਵਿੱਚ ਸਿੱਖਾਂ ਦਾ ਕਤਲੇਆਮ ਸ਼ੁਰੂ ਹੋਇਆ, ਉਸ ਸਮੇਂ ਜੋ ਦੇਸ਼ ਦੀ ਗੱਦੀ ਤੇ ਇੱਕ ਸੋ ਕਾਲਡ ਜੋ ਸਿੱਖ ਕਹਿੰਦੇ ਆ, ਉਹ ਬੈਠਾ ਹੋਇਆ ਸੀ ਰਾਸ਼ਟਰਪਤੀ ਦੇ ਤੌਰ ਤੇ, ਜੋ ਤਿੰਨਾਂ ਫੌਜਾਂ ਦਾ ਕਮਾਂਡਰ ਹੁੰਦਾ ਹੈ ਅਤੇ ਉਸ ਕੋਲ ਪੂਰੀ ਤਾਕਤ ਸੀ ਕਿ ਉਹ ਤੁਰੰਤ ਫੌਜ ਨੂੰ ਆਦੇਸ਼ ਦੇ ਕੇ ਹਾਲਾਤ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਸਕਦਾ ਸੀ, ਲੇਕਿਨ ਉਸਨੇ ਅਜਿਹਾ ਨਹੀਂ ਕੀਤਾ। ਤਿੰਨ ਚਾਰ ਦਿਨ ਪਹਿਲਾਂ ਕਤਲੇਆਮ ਹੋਣ ਦਿੱਤਾ ਗਿਆ, ਉਸ ਉਪਰੰਤ ਫੌਜ ਨੂੰ ਬੁਲਾਇਆ ਗਿਆ। ਇਹੋ ਜਿਹੀਆਂ ਘਟਨਾਵਾਂ ਕਰਕੇ, ਇਹੋ ਜਿਹੀਆਂ ਪਾਲਿਸੀਜ਼ ਕਰਕੇ, ਇਹ ਜਿਹੜੇ ਡੀਲਰਸ ਨੇ, ਪਗੜੀਧਾਰੀ ਡੀਲਰ ਜਾਂ ਸੋ ਕਾਲਡ ਲੀਡਰ, ਇਹ ਹਮੇਸ਼ਾ ਸਿੱਖਾਂ ਤੋਂ ਲਾਹਨਤਾਂ ਪਾਉਂਦੇ ਨੇ, ਸਿਰ ਸੁਆਹ ਪਾਉਂਦੇ ਨੇ। ਲੇਕਿਨ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਖਾਕੀ ਨਿੱਕਰਾਂ ਵਾਲਿਆਂ ਨੇ ਵੀ ਆਪਣੇ ਪੋਸਟਰ ਬੁਆਏ ਦੇ ਤੌਰ ਤੇ ਇੱਕ ਪਗੜੀਧਾਰੀ ਡੀਲਰ ਜਾਂ ਲੀਡਰ ਨੂੰ ਉਭਾਰਿਆ ਹੈ, ਜਿਸ ਦਾ ਉਪਯੋਗ ਹਰਿਆਣਾ ਅਤੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਵੀ ਕਰਨ ਦੀ ਕੋਸ਼ਿਸ਼ ਕਰਨਗੇ। ਲੇਕਿਨ ਜੇਕਰ ਅਸੀਂ ਇਹਨਾਂ ਦਾ ਪਿਛੋਕੜ ਦੇਖੀਏ, ਇਹਨਾਂ ਦਾ ਸਿਆਸੀ ਪਿਛੋਕੜ, ਤਾਂ ਜਿਹੜੇ ਪਗੜੀਧਾਰੀ ਸੱਜਣ ਨੇ, ਇਹਨਾਂ ਨੇ ਹਮੇਸ਼ਾ ਸਿੱਖਾਂ ਤੋਂ ਆਪਣੇ ਸਿਰ ਤੇ ਸੁਆਹ ਹੀ ਪਵਾਈ ਹੈ। ਪਹਿਲਾਂ ਪਹਿਲ ਇਹਨਾਂ ਤੇ ਦੋਸ਼ ਲੱਗਦਾ ਸੀ ਕਿ ਇਹ ਸਿੱਖਾਂ ਦੀ ਜੋ ਦਿੱਲੀ ਵਿੱਚ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੇ ਪੈਸੇ ਦਾ ਗਬਨ ਕਰਦੇ ਨੇ, ਫਰਾਡ ਕਰਦੇ ਨੇ, ਫੌਰਜਰੀ ਕਰਦੇ ਨੇ। ਇਸ ਉਪਰੰਤ ਇਹਨਾਂ ਦੀ ਪ੍ਰਾਪਤੀ ਸੀ ਕਿ ਇਹਨਾਂ ਉੱਪਰ ਦੋਸ਼ ਲੱਗਾ ਕਿ ਇਹ ਜੋ ਸਿੱਖਾਂ ਦੇ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੇ ਖਾਤਿਆਂ ਦਾ ਉਪਯੋਗ ਮਨੀ ਲਾਂਡਰਿੰਗ ਲਈ ਕਰ ਰਹੇ ਨੇ, ਆਪਣਾ ਅਤੇ ਹੋਰਨਾਂ ਲੋਕਾਂ ਦਾ ਜੋ ਪੈਸਾ ਦੇਸ਼ਾਂ ਵਿਦੇਸ਼ਾਂ ਤੋਂ ਗਲਤ ਕਿਸਮ ਦਾ ਪੈਸਾ ਹੈ, ਉਸ ਨੂੰ ਲਿਆਉਣ ਲਈ ਜਾਂ ਉਸ ਨੂੰ ਲਿਜਾਣ ਲਈ ਜੋ ਧਾਰਮਿਕ ਸੰਸਥਾਵਾਂ ਦੇ ਫੰਡ ਖਾਤਿਆਂ ਦਾ ਉਪਯੋਗ ਕਰਦੇ ਨੇ। ਤੇ ਅਜਿਹੇ ਦੋਸ਼ਾਂ ਕਰਕੇ ਵੀ ਇਹਨਾਂ ਦੇ ਸਿਰ ਤੇ ਸੁਆਹ ਪਈ। ਉਸ ਉਪਰੰਤ ਇਹਨਾਂ ਉੱਪਰ ਦੋਸ਼ ਲੱਗਾ ਕਿ ਇਹ ਆਪਣਾ ਤੇ ਹੋਰ ਜੋ ਸਿਆਸੀ ਲੋਕ ਨੇ, ਉਹਨਾਂ ਦਾ ਪੈਸਾ ਵਿਦੇਸ਼ਾਂ ਵਿੱਚ ਨਿਵੇਸ਼ ਕਰਾਉਂਦੇ ਨੇ, ਜਿੱਥੇ ਉਸ ਪੈਸੇ ਦਾ ਉਪਯੋਗ ਵਿਦੇਸ਼ਾਂ 'ਚ ਗਾਂਜੇ ਦੀ ਖੇਤੀ ਕਰਨ ਲਈ ਉਪਯੋਗ ਹੁੰਦਾ ਹੈ। ਉਹ ਤੋਂ ਉਹ ਜਿਹੜਾ ਗਾਂਜਾ ਉਗਾਇਆ ਜਾਂਦਾ ਹੈ, ਦੁਨੀਆ ਭਰ ਵਿੱਚ ਵੇਚਿਆ ਜਾਂਦਾ ਹੈ, ਲੋਕਾਂ ਨੂੰ ਨਸ਼ੇੜੀ ਬਣਾਇਆ ਜਾਂਦਾ ਹੈ। ਹਾਲਾਂਕਿ ਇਸ ਦੇ ਬਦਲੇ ਇਹਨਾਂ ਲੋਕਾਂ ਨੂੰ ਬੜਾ ਫਾਇਦਾ ਹੁੰਦਾ ਹੈ, ਫਾਈਨੈਂਸ਼ੀਅਲ ਲਾਭ ਹੁੰਦਾ ਹੈ।
ਲੇਕਿਨ ਕਿਉਂਕਿ ਆਪਣੇ ਆਪ ਵਿੱਚ ਬਹੁਤ ਹੀ ਅਨੈਤਿਕ ਕੰਮ ਹੈ, ਬਹੁਤ ਹੀ ਅਧਾਰਮਿਕ ਕੰਮ ਹੈ, ਇਸ ਲਈ ਇਸ ਮਾਮਲੇ ਵਿੱਚ ਵੀ ਇਹਨਾਂ ਨੂੰ ਸਿੱਖਾਂ ਤੋਂ ਲਾਹਨਤਾਂ ਪਈਆਂ, ਸਿਰ ਸੁਆਹ ਪਈ। ਹਾਲਾਂਕਿ ਇਹਨਾਂ ਨੇ ਇਸ ਮਸਲੇ ਨੂੰ ਉਜਾਗਰ ਕਰਨ ਵਾਲੇ ਜੋ ਸ਼ਿਕਾਇਤ ਕਰਤਾ ਸੀ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਚੁੱਪ ਕਰਾ ਲਿਆ ਅਤੇ ਮਸਲਾ ਮੀਡੀਆ ਚੋਂ ਗਾਇਬ ਵੀ ਕਰਾ ਦਿੱਤਾ। ਇਸੇ ਤਰ੍ਹਾਂ ਇਹਨਾਂ ਦਾ ਇੱਕ ਹੋਰ ਮੋਡਸ ਆਪਰੈਂਡੀ ਸੀ ਕਿ ਜਦੋਂ ਵੀ ਕੋਈ ਸਿੱਖਾਂ ਦੇ ਖਿਲਾਫ ਫਿਲਮ ਆਵੇ ਜਾਂ ਸੀਰੀਅਲ ਆਵੇ, ਤਾਂ ਉਸ ਦਾ ਜਦੋਂ ਟ੍ਰੇਲਰ ਰਿਲੀਜ਼ ਹੁੰਦਾ ਸੀ, ਤਾਂ ਇਸ ਦੇ ਪ੍ਰੋਡਿਊਸਰ ਜਾਂ ਡਾਇਰੈਕਟਰ ਨੂੰ ਧਮਕੀਆਂ ਦੇਣ ਲੱਗਦੇ ਸੀ ਕਿ ਅਸੀਂ ਇਹ ਫਿਲਮ ਰਿਲੀਜ਼ ਨਹੀਂ ਹੋਣ ਦਿਆਂਗੇ, ਵੈਬ ਸੀਰੀਜ਼ ਰਿਲੀਜ਼ ਨਹੀਂ ਹੋਣ ਦਿਆਂਗੇ। ਅਤੇ ਬਾਅਦ ਚੋਂ ਉਸ ਨਾਲ ਪਤਾ ਨਹੀਂ ਕਿਸ ਕਿਸਮ ਦੀ ਡੀਲ ਕਰਦੇ ਸੀ, ਕੀ ਲਾਭ ਲੈਂਦੇ ਸੀ, ਤਾਂ ਫਿਲਮ ਜਾਂ ਵੈਬ ਸੀਰੀਜ਼ ਜਾਂ ਜੋ ਵੀ ਸੀਰੀਅਲ ਵਗੈਰਾ ਹੁੰਦਾ ਸੀ, ਉਹ ਤੁਰੰਤ ਐਜ਼ it is release ਹੋ ਜਾਂਦਾ ਸੀ। ਉਸ ਵਿੱਚ ਕੋਈ ਕਿਸੇ ਕਿਸਮ ਦੀ ਜੋ ਸੋਧ ਸੀ ਨਹੀਂ ਹੁੰਦੀ ਸੀ। ਤੇ ਜਿਹੜੇ ਸਿੱਖ ਇਹ ਸਭ ਕੁਝ ਦੇਖਦੇ ਸਨ, ਸਾਰਾ ਵਰਤਾਰਾ ਦੇਖਦੇ ਸਨ, ਉਹ ਉਦੋਂ ਵੀ ਇਹਨਾਂ ਦੇ ਸਿਰ ਤੇ ਸੁਆਹ ਪਾਉਂਦੇ ਸੀ, ਅੱਜ ਵੀ ਸਿਰ ਤੇ ਸੁਆਹ ਪਾਉਂਦੇ ਨੇ। ਇਸ ਲਈ ਕਈ ਲੋਕਾਂ ਦਾ ਵਿਚਾਰ ਹੈ ਕਿ ਹੁਣ ਇਹਨਾਂ ਦਾ ਨਾਮ ਸਿਰ ਸੁਆਹ ਜੀ ਹੀ ਰੱਖ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਆਪਣੇ ਸਿਰ 'ਚ ਸੁਆਹ ਪਾਉਣ 'ਚ ਬਹੁਤ ਆਨੰਦ ਆਉਂਦਾ ਹੈ, ਬਹੁਤ ਇਸ ਨੂੰ ਆਪਣੀ ਸਿਆਸੀ ਪ੍ਰਾਪਤੀ ਸਮਝਦੇ ਨੇ। ਜਿਸ ਦੀ ਤਾਜ਼ਾ ਤਰੀਨ ਮਿਸਾਲ ਇਹ ਹੈ ਕਿ ਦਿੱਲੀ ਵਿੱਚ ਅਥਾਹ ਸਿਆਸੀ ਤਾਕਤ ਮਿਲਣ ਤੋਂ ਜਸਟ ਪਹਿਲਾਂ ਇਹਨਾਂ ਨੇ ਬਹੁਤ ਭੜਕਾਂ ਮਾਰੀਆਂ ਕਿ ਮੈਂ ਆਪਣੇ ਇਲਾਕੇ ਵਿੱਚ ਗੈਰ ਕਾਨੂੰਨੀ ਫੈਕਟਰੀਆਂ ਬੰਦ ਕਰਾ ਦਿਆਂਗਾ, ਮੈਂ ਉੱਥੇ ਜੋ ਸੜਕਾਂ ਤੇ ਕਬਜ਼ੇ ਹੋਏ ਨੇ ਉਹ ਬੰਦ ਕਰਾ ਦਿਆਂਗਾ, ਜਿਹੜੀ ਗੈਰ ਕਾਨੂੰਨੀ ਫੈਕਟਰੀਆਂ ਉੱਥੇ ਪ੍ਰਦੂਸ਼ਣ ਫੈਲਾ ਰਹੀਆਂ ਨੇ ਉਹਨਾਂ ਨੂੰ ਸੀਲ ਕਰਾ ਦਿਆਂਗਾ, ਬੰਦ ਕਰਾ ਦਿਆਂਗਾ। ਤੇ ਜਦੋਂ ਇਹਨਾਂ ਨੂੰ ਸਿਆਸੀ ਤਾਕਤ ਮਿਲੀ ਨਾ, ਥੋੜ੍ਹਾ ਬਹੁਤ ਕੁਝ ਕਰਕੇ ਵੀ ਦਿਖਾਇਆ, ਥੋੜ੍ਹਾ ਜਿਹਾ ਟ੍ਰੇਲਰ ਵੀ ਦਿਖਾਇਆ ਅਤੇ ਸਾਡੇ ਵਰਗੇ ਲੋਕ ਵੀ ਖੁਸ਼ ਹੋ ਗਏ ਕਿ ਸ਼ਾਇਦ ਸੱਚਮੁੱਚ ਹੀ ਇਹ ਚੰਗੇ ਰਾਹ ਤੇ ਤੁਰ ਪਏ ਨੇ, ਤੇ ਹੁਣ ਕੁਝ ਕਰਕੇ ਦਿਖਾਣਗੇ, ਭਾਵੇਂ ਪੋਲੀਟੀਕਲ ਮਾਈਲੇਜ ਲੈਣ ਲਈ ਹੀ ਸਹੀ, ਲੇਕਿਨ ਕੁਝ ਚੰਗਾ ਕੰਮ ਕਰਨਗੇ। ਲੇਕਿਨ ਥੋੜ੍ਹੇ ਚਿਰ ਬਾਅਦ ਇੱਥੇ ਵੀ ਹੁਣ ਸਾਹਮਣੇ ਆਇਆ ਕਿ ਇੱਥੇ ਵੀ ਸ਼ਾਇਦ ਕੋਈ ਡੀਲ ਹੋ ਗਈ ਹੈ ਕਿਸ ਕਿਸਮ ਦੀ ਹੈ, ਤੇ ਇਹੀ ਜਾਣਦੇ ਨੇ। ਤੇ ਉਹ ਸਾਰੀਆਂ ਜੋ ਫੈਕਟਰੀਆਂ ਜੋ ਥੋੜ੍ਹੇ ਟਾਈਮ ਲਈ ਬੰਦ ਹੋਈਆਂ ਸੀ, ਫੇਰ ਮੁੜ ਬਹਾਲ ਹੋ ਗਈਆਂ ਨੇ, ਸਾਰੀ ਜਗ੍ਹਾ ਫੇਰ ਕੰਮ ਸ਼ੁਰੂ ਹੋ ਗਿਆ ਹੈ। ਅਤੇ ਜਿੰਨੇ ਐਗਜ਼ਾਮਪਲ ਇਹਨਾਂ ਨੇ ਦਿੱਤੇ ਸੀ ਕਿ ਇਸ ਕਿਸਮ ਦੀਆਂ ਫੈਕਟਰੀਆਂ ਮੈਂ ਬੰਦ ਕਰਾ ਦਿਆਂਗਾ ਜਾਂ ਜੋ ਇੰਡਸਟਰੀਅਲ ਯੂਨਿਟਸ ਨੇ ਜਾਂ ਹੋਰ ਕਮਰਸ਼ੀਅਲ ਯੂਨਿਟਸ ਨੇ, ਉਹਨਾਂ ਨੂੰ ਅਸੀਂ ਬੰਦ ਕਰਾਵਾਂਗੇ, ਉਹ ਸਾਰੀਆਂ ਮੁੜ ਤੋਂ ਫੇਰ ਬਹਾਲ ਹੋ ਗਈਆਂ ਨੇ, ਜਿਸ ਦੇ ਪਿੱਛੇ ਕੋਈ ਨਾ ਕੋਈ ਗੁਪਤ ਡੀਲ ਕੰਮ ਕਰ ਰਹੀ ਹੈ। ਅਤੇ ਇਹੀ ਕਾਰਨ ਹੈ ਕਿ ਹੁਣ ਆਪਣੇ ਇਲਾਕੇ ਵਿੱਚ ਇਹਨਾਂ ਨੂੰ ਫੇਰ ਸਿਰ ਸੁਆਹ ਪੈ ਰਹੀ ਹੈ। ਕਰਪਸ਼ਨ ਨਾਲ ਬੇ ਬੇਸ਼ੁਮਾਰ ਪੈਸਾ ਕਮਾਉਣ ਦੀ ਜੋ ਸਿਰ ਸੁਆਹ ਜੀ ਦੀ ਨੀਤੀ ਹੈ, ਉਸ ਤੋਂ ਇਲਾਵਾ ਇਹਨਾਂ ਦੀ ਇੱਕ ਵੱਖਰੀ ਨੀਤੀ ਵੀ ਹੈ ਕਿ ਜੋ ਸਿੱਖ ਬੁੱਧੀਜੀਵੀ ਨੇ, ਜੋ ਸਿੱਖਾਂ ਦੇ ਫੇਵਰ 'ਚ ਬੋਲਦੇ ਨੇ, ਸਿੱਖਾਂ ਨੂੰ ਜਾਗਰਿਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਤੰਗ ਪਰੇਸ਼ਾਨ ਕਰਦੇ ਰਹੋ, ਉਹਨਾਂ ਨੂੰ ਸੈਟਲ ਨਾ ਹੋਣ ਦਿਓ ਆਪਣੀ ਲਾਈਫ 'ਚ ਤੇ ਫਾਈਨੈਂਸ਼ੀਅਲੀ, ਤਾਂ ਜੋ ਇਸ ਕਿਸਮ ਦੇ ਜੋ ਸਿੱਖ ਨੇ, ਜੋ ਸਿੱਖਾਂ ਦੀ ਜਾਗ੍ਰਿਤੀ ਲਿਆਉਣਾ ਚਾਹੁੰਦੇ ਨੇ, ਉਹ ਆਪਣੀ ਲਾਈਫ 'ਚ ਡਿਸਟਰਬ ਰਹਿਣ ਅਤੇ ਉਹ ਆਪਣੇ ਕੰਮ ਤੇ ਫੋਕਸ ਨਾ ਕਰ ਪਾਉਣ, ਉਹ ਸਿੱਖਾਂ ਵੱਲ ਧਿਆਨ ਨਾ ਦੇ ਸਕਣ, ਕੌਮੀ ਮੁੱਦਿਆਂ ਤੇ ਧਿਆਨ ਨਾ ਦੇ ਸਕਣ। ਤੇ ਇਸ ਪਾਲਿਸੀ ਨੂੰ ਸਿਰ ਸੁਆਹ ਜੀ ਪਿਛਲੇ ਕਈ ਸਾਲਾਂ ਤੋਂ ਬੜੇ ਸੰਜੀਦਗੀ ਨਾਲ ਨਿਭਾਉਂਦੇ ਆ ਰਹੇ ਨੇ ਤੇ ਆਪਣੇ ਸਲਾਹਕਾਰਾਂ ਦੀ ਚੁੱਕ ਵਿੱਚ ਆ ਕੇ ਇਸ ਪਾਲਿਸੀ ਦਾ ਬੜਾ ਸਵਾਦ ਲੈ ਰਹੇ ਨੇ। ਸਿੱਖਾਂ ਨੂੰ ਪਰੇਸ਼ਾਨ ਕਰਕੇ ਕਦੇ ਉਹਨਾਂ ਨੂੰ ਮਾਨਸਿਕ ਤੌਰ ਤੇ ਸ਼ਾਇਦ ਬੜਾ ਸਵਾਦ ਆ ਰਿਹਾ, ਚਸਕੇ ਲੈ ਰਹੇ ਨੇ। ਇਸ ਪਾਲਿਸੀ ਤਹਿਤ ਜਿਹੜੇ ਸਿੱਖਾਂ ਨੂੰ ਉਹਨਾਂ ਨੇ ਪਰੇਸ਼ਾਨ ਕਰਨਾ ਹੁੰਦਾ, ਉਹਨਾਂ ਦੇ ਅਕਾਊਂਟਸ ਦੀ ਇਹ ਲੋਕ ਸਕੈਨਿੰਗ ਕਰਾਉਂਦੇ ਨੇ, ਗੁਪਤ ਜਾਂਚ ਕਰਾਉਂਦੇ ਨੇ, ਕਿੰਨਾ ਪੈਸਾ ਹੈ, ਕਿੱਥੋਂ ਦੀ ਆ ਰਿਹਾ ਹੈ, ਕਿਹੜੇ ਕਿਹੜੇ ਇਹਨਾਂ ਦੇ ਇਨਕਮ ਦੇ ਸੋਰਸਿਸ ਨੇ, ਕੀ ਇਸ ਬੰਦੇ ਦੀ ਐਕਚੁਅਲ ਫਾਈਨੈਂਸ਼ੀਅਲ ਕੰਡੀਸ਼ਨ ਹੈ।
ਪਰਿਵਾਰਕ ਮੈਂਬਰਾਂ ਦਾ ਪਤਾ ਕੀਤਾ ਜਾਂਦਾ ਹੈ, ਕਿੱਥੇ ਕਿਹੜਾ ਕਿਸ ਦੇ ਨਾਲ ਡਿਸਪਿਊਟ ਚੱਲ ਰਿਹਾ ਹੈ, ਫਿਰ ਉਸ ਡਿਸਪਿਊਟ ਨੂੰ ਵਧਾਵਾ ਦਿੱਤਾ ਜਾਂਦਾ ਹੈ, ਉਹਨੂੰ ਐਨਕਰੇਜ ਕੀਤਾ ਜਾਂਦਾ ਹੈ। ਪਰਿਵਾਰਕ ਮੈਂਬਰਾਂ ਨੂੰ ਕਿਸੇ ਨਾ ਕਿਸੇ ਕਿਸਮ ਦਾ ਲਾਲਚ ਦੇ ਕੇ ਆਪਣੇ ਨਾਲ ਰਲਾਇਆ ਜਾਂਦਾ ਹੈ। ਉਹਨਾਂ ਨੂੰ ਐਨਕਰੇਜ ਕੀਤਾ ਜਾਂਦਾ ਹੈ ਕਿ ਇਹ ਜੋ ਸ਼ਖਸ ਹੈ, ਉਹ ਸਿੱਖਾਂ ਦੀ ਜਾਗ੍ਰਿਤੀ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਇਸ ਨੂੰ ਪਰੇਸ਼ਾਨ ਕਰੋ, ਇਸ ਦੇ ਨਾਲ ਤੁਸੀਂ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰਨਾ, ਇਸ ਨੂੰ ਡਿਸਟਰਬ ਰੱਖੋ, ਇਹਦੀ ਲਾਈਫ ਡਿਸਟਰਬ ਰੱਖੋ। ਅਤੇ ਸਿਰਫ ਸਕੇ ਭੈਣ ਭਰਾ ਨਹੀਂ, ਇਹ ਜੋ ਕਜ਼ਨਸ ਨੇ, ਹੋਰ ਰਿਸ਼ਤੇਦਾਰ ਨੇ, ਉੱਥੇ ਤੱਕ ਜਾ ਕੇ ਵੀ ਉਹਨਾਂ ਨੂੰ ਵੀ ਆਪਣੇ ਨਾਲ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਨੂੰ ਵੀ ਐਨਕਰੇਜ ਕੀਤਾ ਜਾਂਦਾ ਹੈ ਕਿ ਤੁਸੀਂ ਵੀ ਇਸ ਸ਼ਖਸ ਨਾਲ ਧੱਕੇਸ਼ਾਹੀ ਕਰੋ, ਇਸ ਦੇ ਨਾਲ ਕੋਈ ਜੋ ਲੈਣ ਦੇਣ ਕਰ ਰਿਹਾ ਉਹ ਕੰਪਲੀਟ ਨਾ ਕਰੋ, ਫਾਈਨੈਂਸ਼ੀਅਲੀ ਇਸ ਨੂੰ ਟਾਈਟ ਰੱਖੋ, ਆਪਣੀ ਕਮਿਟਮੈਂਟਸ ਤੋਂ ਮੁਕਰ ਜਾਓ ਅਤੇ ਹਮੇਸ਼ਾ ਇਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੋ। ਫਿਰ ਇੱਥੇ ਤੱਕ ਨਹੀਂ, ਇਹ ਲੋਕ ਜੋ ਸਿੱਖਾਂ ਵਿੱਚ ਜਾਗ੍ਰਿਤੀ ਲਿਆਉਣ ਦੀ ਕੋਸ਼ਿਸ਼ ਕਰ ਰਹੇ ਜੋ ਸਿੱਖ ਨੇ, ਉਹਨਾਂ ਦੇ ਦਫ਼ਤਰਾਂ ਤੱਕ ਦਫ਼ਤਰਾਂ ਤੱਕ ਘੁਸ ਜਾਂਦੇ ਹੈ, ਉਹਨਾਂ ਦੇ ਸਟਾਫ ਨੂੰ ਆਪਣਾ ਮੁਖਬਰ ਬਣਾ ਲੈਂਦੇ ਨੇ, ਹੋਰ ਅੜੋਸ ਪੜੋਸ ਦੇ ਜੋ ਲੋਕ ਨੇ ਉਹਨਾਂ ਨੂੰ ਆਪਣਾ ਮੁਖਬਰ ਬਣਾ ਲੈਂਦੇ ਨੇ। ਤਾਂ ਸਾਰਾ ਸਮਾਂ ਇਹ ਲੋਕ ਮੁਖਬਰੀ ਕਰਦੇ ਨੇ ਕਿ ਕਿਸ ਤਰੀਕੇ ਦੇ ਲੋਕਾਂ ਨਾਲ ਇਹਨਾਂ ਦੀ ਡੀਲ ਹੈ, ਕਿੱਥੋਂ ਕਿੱਥੋਂ ਇਹਨਾਂ ਨੂੰ ਕੰਮ ਆ ਰਿਹਾ, ਅਤੇ ਫਿਰ ਉਹ ਕੰਮ ਦੇਣ ਵਾਲੇ ਲੋਕਾਂ ਤੱਕ ਪਹੁੰਚ ਕਰ ਜਾਂਦੇ ਨੇ ਕਿ ਤੁਸੀਂ ਇਹ ਕੰਮ ਉਸ ਤੋਂ ਨਾ ਕਰਾਓ ਜਾਂ ਜੋ ਕੰਮ ਕਰਾ ਚੁੱਕੇ ਹੋ ਉਸ ਤੋਂ ਬੰਦ ਕਰ ਦਿਓ। ਭਾਵ ਕਿ ਸਿੱਖਾਂ ਦੀ ਜੋ ਫਾਈਨੈਂਸ਼ੀਅਲ ਜੋ ਸੋਰਸਿਸ ਨੇ, ਉਹਨਾਂ ਨੂੰ ਵੀ ਪੂਰੇ ਤਰੀਕੇ ਬੰਦ ਕਰ ਦਿੱਤਾ ਜਾਏ। ਅਤੇ ਫਿਰ ਕਿਉਂਕਿ ਸਿਰ ਸੁਆਹ ਜੀ ਦੀ ਜੋ ਸਿਆਸੀ ਪਹੁੰਚ ਹੈ ਬਹੁਤ ਜ਼ਿਆਦਾ ਹੈ, ਤਾਂ ਉਹ ਇਸ ਤੋਂ ਵੀ ਅੱਗੇ ਚੱਲਦੇ ਨੇ ਅਤੇ ਜਦੋਂ ਇਹਨਾਂ ਵੱਲੋਂ ਪਰੇਸ਼ਾਨ ਕੀਤੇ ਜਾ ਰਹੇ ਸੀ ਕੋਈ ਲੀਗਲ ਸਟੈਪ ਲੈਂਦੇ ਨੇ, ਤਾਂ ਇਹ ਲੋਕ ਤੁਰੰਤ ਪੁਲਿਸ ਨਾਲ ਵੀ ਸੈਟਿੰਗ ਕਰ ਲੈਂਦੇ ਨੇ ਕਿ ਇਹਨਾਂ ਦੀ ਕੰਪਲੇਂਟ ਤੇ ਕੋਈ ਕਾਰਵਾਈ ਨਹੀਂ ਕਰਨੀ। ਡਿਸਟ੍ਰਿਕਟ ਕੋਰਟ ਦੇ ਜੱਜਾਂ ਨਾਲ ਸੈਟਿੰਗ ਕਰ ਲੈਂਦੇ ਨੇ ਕਿ ਇਹਨਾਂ ਦੀ ਜੋ ਐਪਲੀਕੇਸ਼ਨਸ ਨੇ, ਪਟੀਸ਼ਨਸ ਨੇ, ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲਟਕਾ ਕੇ ਰੱਖੋ, ਕੋਈ ਇਸ ਤੇ ਫੈਸਲਾ ਨਾ ਦਿਓ। ਮੀਡੀਏਟਰਸ ਨੂੰ ਸੈਟਿੰਗ ਕਰ ਲੈਂਦੇ ਨੇ ਕਿ ਜਿਹੜੇ ਵੀ ਕੇਸਾਂ 'ਚ ਇਹ ਲੋਕ ਇਨਵੋਲਵ ਨੇ, ਉਹ ਕੇਸ ਸੈਟਲ ਨਾ ਹੋਣ ਦਿਓ, ਤਾਂ ਜੋ ਸੈਟਲਮੈਂਟ 'ਚ ਉਹਨਾਂ ਨੂੰ ਕੋਈ ਫਾਈਨੈਂਸ਼ੀਅਲ ਲਾਭ ਨਾ ਹੋਵੇ। ਅਤੇ ਐਸੇ ਸਿੱਖਾਂ ਨੂੰ ਕੰਮ ਕਾਰ ਦੇਣ ਵਾਲੇ, ਉਹਨਾਂ ਨਾਲ ਬਿਜ਼ਨਸ ਡੀਲਸ ਕਰਨ ਵਾਲੇ ਦੂਸਰੇ ਲੋਕਾਂ ਨੂੰ ਆਪਣੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਨੇ, ਤੁਸੀਂ ਸਾਡੇ ਨਾਲ ਰਲ ਜਾਓ, ਅਸੀਂ ਸਿਆਸੀ ਤੌਰ ਤੇ ਮਜ਼ਬੂਤ ਹਾਂ, ਅਸੀਂ ਤੁਹਾਨੂੰ ਫਾਇਦਾ ਦਿਆਂਗੇ, ਇਸ ਸ਼ਖਸ ਨਾਲ ਮਿਲ ਕੇ ਤੁਸੀਂ ਕੀ ਕਰੋਗੇ, ਤੁਸੀਂ ਸਾਡੇ ਨਾਲ ਰਲੋ। ਖਾਸ ਕਰ ਸਿਰ ਸੁਆਹ ਜੀ ਇਸ ਹੱਦ ਤੱਕ ਗਿਰੇ ਹੋਏ ਨੇ ਕਿ ਉਹ ਇਸ ਕਿਸਮ ਦੇ ਸਾਰੇ ਦਾਅ ਪੇਚ ਪਿਛਲੇ ਕਈ ਸਾਲਾਂ ਤੋਂ ਖੇਲ ਰਹੇ ਨੇ ਅਤੇ ਸਿੱਖਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦਾ ਮਨੋਬਲ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਆਪਣਾ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਦੋਂ ਇਹ ਲੋਕ ਫਾਈਨੈਂਸ਼ੀਅਲੀ ਬਿਲਕੁਲ ਵੀਕ ਹੋ ਜਾਣਗੇ, ਖਤਮ ਹੋ ਜਾਣਗੇ, ਤਾਂ ਸ਼ਾਇਦ ਸਾਡੇ ਪੈਰਾਂ 'ਚ ਆ ਕੇ ਡਿੱਗ ਜਾਣਗੇ, ਸਾਡੇ ਗੁਲਾਮੀ ਕਬੂਲ ਕਰ ਲੈਣਗੇ। ਲੇਕਿਨ ਸਿਰ ਸੁਆਹ ਜੀ ਨੂੰ ਇਹ ਨਹੀਂ ਪਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਣ ਵਾਲਾ ਸ਼ਖਸ ਕਦੀ ਵੀ ਕਿਸੇ ਦੀ ਗੁਲਾਮੀ ਕਬੂਲ ਨਹੀਂ ਕਰਦਾ ਅਤੇ ਨਾ ਹੀ ਇਹ ਸਮਝਦੇ ਨੇ ਕਿ ਇਸ ਤਰੀਕੇ ਜੋ ਲੁਕ ਛੁਪ ਕੇ ਇਹ ਲੋਕ ਦਾਅ ਪੇਚ ਖੇਲਦੇ ਨੇ ਲੋਕਾਂ ਨੂੰ ਆਪਣੇ ਨਾਲ ਰਲਾਉਣ ਦਾ, ਕਿਸੇ ਨੂੰ ਪਰੇਸ਼ਾਨ ਕਰਨ ਦਾ, ਇਹ ਅੱਵਲ ਦਰਜੇ ਦੀ ਕਾਇਰਤਾ ਹੁੰਦੀ ਹੈ ਜੋ ਕਿਸੇ ਕਿਸਮ ਦੀ ਸਿਆਸੀ ਮਜ਼ਬੂਤੀ ਨਹੀਂ ਦਿੰਦੀ। ਇਹ ਸਿਰਫ ਸਿਰ ਸੁਆਹ ਹੀ ਕਹਾਉਂਦੀ ਹੈ ਅਤੇ ਆਪਸ ਵਿੱਚ ਤ੍ਰੇੜਾਂ ਹੀ ਕਹਾਉਂਦੀਆਂ ਨੇ, ਜਿਸ ਕਰਕੇ ਤੁਸੀਂ ਕਿਸੇ ਚੰਗੇ ਸ਼ਖਸ ਨੂੰ ਆਪਣਾ ਲਾਇਲ ਨਹੀਂ ਬਣਾ ਸਕਦੇ, ਬਲਕਿ ਹੋਰ ਮਜ਼ਬੂਤੀ ਨਾਲ ਤੁਹਾਡੀ ਜੋ ਪਾਰਟੀ ਹੈ, ਤੁਹਾਡਾ ਜੋ ਸੰਗਠਨ ਹੈ, ਉਸ ਦੇ ਖਿਲਾਫ ਖੜਾ ਹੋਏਗਾ ਅਤੇ ਹੋਰ ਜੋਰਾਂ ਸ਼ੋਰਾਂ ਨਾਲ ਜੋ ਤੁਹਾਡੀ ਸਿੱਖ ਵਿਰੋਧੀ ਨੀਤੀਆਂ ਨੇ, ਜੋ ਤੁਹਾਡੀ ਭਾਰਤ ਵਿਰੋਧੀ ਨੀਤੀਆਂ ਨੇ, ਉਹਨਾਂ ਨੂੰ ਜਨਤਾ ਸਾਹਮਣੇ ਲਿਆਉਣ ਦਾ ਕੰਮ ਕਰੇਗਾ। ਪਰ ਕਿਉਂਕਿ ਸਿਰ ਸੁਆਹ ਜੀ ਇਸ ਟਾਈਮ ਸੱਤਾ ਦੇ ਨਸ਼ੇ ਵਿੱਚ ਚੂਰ ਨੇ, ਇਸ ਕਰਕੇ ਉਹਨਾਂ ਨੂੰ ਐਸੀ ਕੋਈ ਗੱਲ ਸਮਝ ਨਹੀਂ ਆਏਗੀ। ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਕਿ ਜੇ ਤੁਹਾਡੇ ਮਨ 'ਚ ਹਾਲੇ ਕੋਈ ਹੋਰ ਦਾਅ ਪੇਚ ਰਹਿ ਗਿਆ ਹੋਵੇ, ਕੋਈ ਹੋਰ ਟ੍ਰਿਕ ਰਹਿ ਗਈ ਹੋਵੇ, ਕੋਈ ਤਿਕੜਮ ਰਹਿ ਗਈ ਹੋਵੇ, ਤੇ ਉਹ ਵੀ ਤੁਸੀਂ ਅਪਣਾ ਲਓ ਅਤੇ ਸਿੱਖਾਂ ਨੂੰ ਜਿੰਨਾ ਪਰੇਸ਼ਾਨ ਕਰਨਾ ਕਰ ਲਓ, ਤਾਂ ਤੁਹਾਡੇ ਮਨ 'ਚ ਕੋਈ ਮਲਾਲ ਨਾ ਰਹਿ ਜਾਏ ਕਿ ਮੈਂ ਇਸ ਤਰੀਕੇ ਕਰ ਲੈਂਦਾ ਤਾਂ ਸ਼ਾਇਦ ਇਹ ਵਕਤ ਇਹ ਜੋ ਸ਼ਖਸ ਹੈ ਮੇਰਾ ਗੁਲਾਮ ਬਣ ਜਾਏ, ਉਸ ਤਰੀਕੇ ਕਰ ਲੈਂਦਾ ਮੇਰਾ ਗੁਲਾਮ ਬਣ ਜਾਂਦਾ। ਜੋ ਤੁਸੀਂ ਕਰਨਾ ਹੈ ਕਰ ਲਓ। ਬਹੁਤ ਸਾਲਾਂ ਤੋਂ ਤੁਸੀਂ ਬਹੁਤ ਕੁਝ ਕਰਦੇ ਰਹੇ ਹੋ। ਹੁਣ ਦੋ ਹੀ ਕਮੀਆਂ ਰਹਿ ਗਈਆਂ ਨੇ, ਜਾਂ ਤੇ ਜਾਏ ਲੋਕਾਂ ਨੂੰ ਜੇਲ੍ਹਾਂ ਵਿੱਚ ਠੂਸ ਦਿਓ ਜਾਂ ਉਹਨਾਂ ਦੇ ਕਤਲ ਕਰਾ ਦਿਓ। ਇਹ ਦੋਨਾਂ ਚੋਂ ਵੀ ਤੁਸੀਂ ਜੇ ਕੁਝ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਾ ਲਓ, ਲੇਕਿਨ ਤੁਹਾਡੀ ਗੁਲਾਮੀ ਕੋਈ ਵੀ ਜੋ ਸੱਚਾ ਸਿੱਖ ਹੈ ਮਨਜ਼ੂਰ ਨਹੀਂ ਕਰੇਗਾ। ਤੇ ਅੰਤ ਵਿੱਚ ਸਿਰ-ਸੁਆਹ ਜੀ ਨੂੰ ਸਿਰਫ ਇੰਨੀ ਗੱਲ ਦੱਸਣੀ ਹੈ ਕਿ ਜੋ ਫਾਈਨੈਂਸ਼ੀਅਲ ਲਾਸ ਹੈ ਉਹ ਕਦੀ ਨਾ ਕਦੀ ਰਿਕਵਰ ਹੋ ਜਾਂਦਾ ਹੈ, ਲੇਕਿਨ ਜੋ ਪੋਲੀਟੀਕਲ ਲਾਸ ਹੈ ਉਹ ਕਦੀ ਰਿਕਵਰ ਨਹੀਂ ਹੁੰਦਾ। ਜਦ ਤੁਸੀਂ ਪੋਲੀਟੀਕਲ ਤੌਰ ਤੇ ਕੋਈ ਗਲਤ ਨੀਤੀ ਅਪਣਾ ਲੈਂਦੇ ਹੋ ਤਾਂ ਫਿਰ ਤੁਹਾਨੂੰ ਉਸ ਦਾ ਖਾਮਿਆਜਾ ਬੜਾ ਭੁਗਤਣਾ ਪੈਂਦਾ ਹੈ। ਤੇ ਇਹ ਜੋ ਖਾਮਿਆਜਾ ਹੈ ਤੁਹਾਡਾ ਸਿਆਸੀ ਕੱਦ ਵੱਡਾ ਕਰਨ ਵਿੱਚ, ਤੁਹਾਡਾ ਰੁਤਬਾ ਵੱਡਾ ਕਰਨ ਵਿੱਚ ਜ਼ਰੂਰ ਕਦੀ ਨਾ ਕਦੀ ਅੜਿੱਕਾ ਪਾਉਂਦਾ ਹੈ। ਇਸੇ ਲਈ ਕਹਾਵਤ ਹੈ ਕਿ ਹੱਥਾਂ ਨਾਲ ਦਿੱਤੀਆਂ ਗੰਢਾਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਸਿਰ-ਸੁਆਹ ਜੀ ਨੂੰ ਬੇਨਤੀ ਹੈ ਕਿ ਜੋ ਤੁਸੀਂ ਹੱਥਾਂ ਨਾਲ ਗੰਢਾਂ ਦਿੱਤੀਆਂ ਨੇ, ਹੁਣ ਤੁਹਾਨੂੰ ਦੰਦਾਂ ਨਾਲ ਖੋਲ੍ਹਣੀਆਂ ਹੀ ਪੈਣਗੀਆਂ। ਤੁਸੀਂ ਆਪਣਾ ਬ੍ਰਾਹਮਣਵਾਦ ਦਾ ਪ੍ਰਚਾਰ ਕਰੋ, ਅਸੀਂ ਸਿੱਖੀ ਦਾ ਪ੍ਰਚਾਰ ਕਰਾਂਗੇ। ਜਿੰਨਾ ਪਰਮਾਤਮਾ ਨੇ ਸੇਵਾ ਲ- ਲੈਣੀ ਹੋਏਗੀ, ਉਹ ਪਰਮਾਤਮਾ ਆਪਣੇ ਆਪ ਸੇਵਾ ਲਏਗਾ, ਸਭ ਕੁਝ ਕਰਾਏਗਾ। ਕੋਈ ਡਰ, ਕੋਈ ਲਾਲਚ ਕਿਸੇ ਵੀ ਸੱਚੇ ਸਿੱਖ ਨੂੰ ਖਾਕੀ ਨਿੱਕਰਾਂ ਵਾਲਿਆਂ ਤੋਂ ਡਰਾ ਨਹੀਂ ਸਕਦਾ, ਪਗੜੀ ਧਾਰੀਆਂ ਤੋਂ ਡਰਾ ਨਹੀਂ ਸਕਦਾ, ਉਹਨਾਂ ਦਾ ਗੁਲਾਮ ਬਣਾ ਨਹੀਂ ਸਕਦਾ। ਇੰਨੇ ਕੁ ਵਿਚਾਰ ਪ੍ਰਵਾਨ ਕਰਨੇ। ਸਿੱਖਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਗੜੀਧਾਰੀ ਸਿਰ-ਸੁਆਹ ਜੀ ਲਈ ਗ੍ਰਹਿ ਮੰਤਰੀ ਕੀ ਜੈ, ਉਹਨਾਂ ਦੇ ਬਾਗਪਤ ਜੀ ਕੀ ਜੈ, ਉਹਨਾਂ ਦੇ ਪੈਸੇ ਦੀ ਜੈ, ਉਹਨਾਂ ਦੇ ਗਾਂਜੇ ਦੀ ਜੈ। ਬਹੁਤ ਬਹੁਤ ਧੰਨਵਾਦ।